ਦਿਲ ਦਹਿਲਾਉਣ ਵਾਲਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਸੱਪ ਜਿਹੜਾ ਘਰ ਦੇ ਵਿੱਚ ਦਾਖਲ ਹੋ ਜਾਂਦਾ ਹੈ ਤੇ ਜੋ ਕਿ ਇੱਕ ਛੋਟੀ ਬੱਚੀ ਜਿਸ ਦੀ ਉਮਰ ਤੇਰਾਂ ਸਾਲ ਦੀ ਹੈ, ਉਸ ਨੂੰ ਇਹ ਸੱਪ ਜਿਹੜਾ ਇਹ ਡੰਗ ਲੈਂਦਾ ਹੈ ਤੇ ਜਿਸ ਕਾਰਨ ਉਸ ਬੱਚੀ ਦੀ ਮੌਤ ਹੋ ਜਾਂਦੀ ਹੈ। ਪੂਰਾ ਮਾਮਲਾ ਖੰਨਾ ਤੋਂ ਸਾਹਮਣੇ ਆਇਆ। ਖੰਨਾ ਦੇ ਵਿੱਚ ਇੱਕ ਪਰਿਵਾਰ ਦੀ ਧੀ ਜਿਸ ਨੂੰ ਲਾਡਾ ਨਾਲ ਪਾਲਿਆ ਗਿਆ ਸੀਗਾ ਤੇ ਉਹ ਜਦੋਂ ਘਰ ਦੇ ਵਿੱਚ ਸੋ ਰਹੀ ਹੁੰਦੀ ਹੈ ਤਾਂ ਉਸ ਵੇਲੇ ਸੱਪ ਜਿਹੜਾ ਦਾਖਲ ਹੁੰਦਾ ਘਰ ਦੇ ਵਿੱਚ ਤੇ ਉਸਨੇ ਬੱਚੀ ਨੂੰ ਡੰਗ ਦਿੱਤਾ, ਜਿਸ ਤੋਂ ਬਾਅਦ ਕਿ ਪਰਿਵਾਰ ਚਾਰ ਵਜੇ ਦੱਸ ਰਿਹਾ, ਪਰਿਵਾਰ ਦਾ ਇਹ ਕਹਿਣਾ ਕਿ ਚਾਰ ਵਜੇ ਬੱਚੀ ਦੀ ਤਬੀਅਤ ਖਰਾਬ ਹੁੰਦੀ ਹੈ। ਬੱਚੀ ਦੀ ਤਬੀਅਤ ਖਰਾਬ ਹੋਣ ਤੋਂ ਬਾਅਦ ਉਹ ਬੱਚੀ ਨੂੰ ਦੇਖਦੇ ਆ, ਬੱਚੀ ਨੂੰ ਉਲਟੀਆਂ ਲੱਗਦੀਆਂ, ਪੇਟ ਦੇ ਵਿੱਚ ਦਰਦ ਹੁੰਦੀ ਹੈ, ਜਿਸ ਤੋਂ ਬਾਅਦ ਬੱਚੀ ਨੂੰ ਡਾਕਟਰ ਦੇ ਕੋਲ ਲਿਜਾਣ ਦੀ ਕੋਸ਼ਿਸ਼ ਕਰਦੇ ਆ ਕਿ ਡਾਕਟਰ ਕੋਲ ਲਿਜਾਇਆ ਜਾਵੇ ਤੇ ਉਸ ਵੇਲੇ ਉਹਨਾਂ ਨੇ ਦੇਖਿਆ ਕਿ ਬੱਚੀ ਨੂੰ ਸੱਪ ਨੇ ਡੰਗਿਆ ਹੈ ਤੇ ਬੱਚੀ ਦੀ ਮੌਤ ਹੋ ਜਾਂਦੀ ਹੈ। ਪੂਰੇ ਹਾਦਸੇ ਦੇ ਵਿੱਚ ਬੱਚੀ ਛੋਟੀ ਜਿਹੜੀ ਹੁੰਦੀ ਹੈ, ਜਿਸ ਦੀ ਤੇਰਾਂ ਸਾਲ ਉਮਰ ਹੁੰਦੀ ਹੈ, ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਸਦਮੇ ਵਿੱਚ ਪਰਿਵਾਰ ਹੈ। ਤੇ ਪੂਰੀ ਖਬਰ ਖੰਨਾ ਤੋਂ ਸਾਹਮਣੇ ਆਈ ਹੈ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੋਰ ਇਸ ਬਾਰੇ ਕੀ ਜਾਣਕਾਰੀ ਦਿੱਤੀ ਗਈ ਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਉਹ ਬੱਚੇ ਨੂੰ ਸਵੇਰੇ ਚਾਰ ਕੁ ਵਜੇ ਸੱਪ ਡੰਗ ਗਿਆ ਜੀ ਅਤੇ ਪਤਾ ਨਹੀਂ ਲੱਗਿਆ ਕੀ ਕਾਰਨ ਹੋਇਆ ਅਤੇ ਸਾਨੂੰ ਮੋਰਨਿੰਗ ਟਾਈਮ ਉੱਠ ਕੇ ਪਤਾ ਲੱਗਿਆ ਜੀ। ਅਤੇ ਬੱਚਾ ਕਹਿ ਰਹੀ, ਕਹਿੰਦੇ ਪੇਟ ਦਰਦ ਹੋ ਰਿਹਾ ਕਹਿੰਦੇ ਮੇਰੇ। ਅਤੇ ਉਸ ਤੋਂ ਬਾਅਦ ਸਾਨੂੰ ਦੇਖਿਆ ਸੀ, ਇੱਥੇ ਹੋਸਪਿਟਲ ਲੈ ਕੇ ਆਏ ਹਾਂ ਅਤੇ ਇੱਥੇ ਆ ਕੇ ਕਹਿੰਦੇ ਪੇਸ਼ੈਂਟ ਸਿੱਕ ਹੋ ਗਈ। ਸੱਪ ਚਾਰ ਵਜੇ ਪਤਾ ਲੱਗਿਆ ਜਾਂ ਉਹ ਵਾਸ਼ਰੂਮ ਕਰਨ ਮਾਤਾ ਉੱਠੇ ਸੀਗੇ। ਹਾਂਜੀ, ਉਹਦੇ ਬੱਚੇ ਦੇ ਮਾਤਾ ਉੱਠੇ ਸੀਗੇ ਅਤੇ ਉਹਨਾਂ ਨੇ ਦੇਖਿਆ ਵਿਹੜੇ 'ਚ ਸੱਪ ਫਿਰ ਰਿਹਾ ਸੀਗਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਉਠਾਇਆ। ਮੈਨੂੰ ਵੀ ਪਤਾ ਨਹੀਂ ਸੀਗਾ, ਬੱਚਾ ਸੁੱਤਾ ਪਿਆ ਸੀਗਾ ਵੀ ਚਲੋ ਸੋ ਰਹੇ ਨੇ ਬੱਚੇ। ਅਤੇ ਉਹ ਸੱਪ ਦਾ ਜਾਂ ਮੈਂ ਦੇਖਿਆ, ਮੈਂ ਉੱਠ ਕੇ ਉਹਨੂੰ ਮਾਰਤਾ ਸੱਪ ਨੂੰ। ਅਤੇ ਉਸ ਤੋਂ ਬਾਅਦ ਫਿਰ ਜਦੋਂ ਮਾਰ ਮੂਰ ਕੇ ਉਹਨੂੰ ਦੱਬਤਾ, ਉਸ ਤੋਂ ਬਾਅਦ ਬੱਚੇ ਦਾ ਪਤਾ ਲੱਗੇ ਉੱਠ ਗਿਆ ਬੱਚਾ, ਕਹਿੰਦੇ ਮੇਰੇ ਪੇਟ 'ਚ ਦਰਦ ਹੋ ਰਿਹਾ।
ਸੱਪ ਨਹੀਂ ਵੱਢਿਆ, ਕੀ ਕਹਿੰਦੇ ਨੇ ਉਹਨੂੰ, ਸਾਨੂੰ ਪਤਾ ਨਹੀਂ ਲੱਗਿਆ ਹੈਗਾ ਕੀ ਕਹਿੰਦੇ ਨੇ, ਜਦ ਅਸੀਂ ਨਿਭਾਉਣ ਲੱਗੇ ਉਦੋਂ ਦੇਖਿਆ।
ਕਦੋਂ ਦੀ ਗੱਲ ਹੈ?
ਇਹ ਸਵੇਰੇ ਚਾਰ ਕੁ ਵਜੇ ਦੀ ਗੱਲ ਹੈ, ਸਾਢੇ ਕੁ ਚਾਰ ਵਜੇ ਦੀ।
ਸੁੱਤੇ ਪਏ ਸੀਗੇ ਸਾਰੇ?
ਹਾਂਜੀ, ਸਾਰੇ ਸੁੱਤੇ ਪਏ ਸੀ, ਵਿਹੜੇ 'ਚ ਘੁੰਮ ਰਹੇ ਸੀ ਸੱਪ।
ਅੱਛਾ, ਤੁਸੀਂ ਬਾਅਦ ਵਿੱਚ ਦੇਖਿਆ ਜਦੋਂ ਮਤਲਬ
ਹਾਂਜੀ, ਮੈਂ ਵਾਸ਼ਰੂਮ ਕਰਨ ਜਦ ਜਾਣ ਲੱਗੀ ਹਾਂ ਉਦੋਂ ਦੇਖਿਆ। ਫਿਰ ਬੇਟੀ ਕਹਿੰਦੀ ਮੇਰੇ ਪੇਟ 'ਚ ਦਰਦ ਹੋ ਰਿਹਾ, ਉਲਟੀਆਂ ਆ ਰਹੀਆਂ ਨੇ ਮੈਨੂੰ। ਤੇ ਫਿਰ ਅਸੀਂ ਜਦ ਉਹਨੇ ਪੋਟੀ ਪਾਟੀ ਵਿੱਚ ਕਰ ਲਈ ਸਾਰਾ ਕੁਝ, ਫਿਰ ਅਸੀਂ ਉਹਨੂੰ ਕਿਹਾ ਤੈਨੂੰ ਦਿਖਾਉਣ ਲੈ ਕੇ ਜਾਵਾਂਗੇ ਵੀ ਤੂੰ ਥੋੜ੍ਹਾ ਜਿਹਾ ਉਹ ਕਰ। ਫਿਰ ਅਸੀਂ ਦਿਖਾਉਣ ਲੈ ਕੇ ਆਉਣ ਲੱਗੇ, ਜਦ ਨਵਾਉਣ ਲੱਗੇ ਤਾਂ ਫਿਰ ਉਹਦੇ ਵੱਢੇ ਹੋਏ ਸੀ ਦੋ ਜਗ੍ਹਾ ਚੂਹੇ ਨੇ।
ਤੇ ਇਹ ਬੇਟੀ ਪੜ੍ਹਦੀ ਸੀ?
ਹਾਂਜੀ, ਪੰਜ ਛੇਵੀਂ 'ਚ ਪੜ੍ਹਦੀ ਸੀ।
ਕੀ ਨਾਮ ਹੈ ਬੇਟੀ?
ਨਿਕਿਤਾ।
ਇਹ ਸਭ ਤੋਂ ਵੱਡੀ ਹੈ ਬੇਟੀ?
ਹਾਂਜੀ, ਇੱਕ ਬੇਟਾ ਹੈ ਛੋਟਾ ਸਾਲ ਦਾ ਹੈ।
ਜਦੋਂ ਡੰਗਿਆ ਫਿਰ ਤੁਸੀਂ ਹਸਪਤਾਲ ਉਦੋਂ ਲੈ ਕੇ ਆਏ ਕਿ ਬਾਅਦ ਚ ਲੈ ਕੇ ਆਏ?
ਹੁਣ ਲੈ ਕੇ ਆਏ ਹਾਂ, ਜਦ ਸਾਨੇ ਦੇਖਿਆ ਉਹਨੂੰ ਜਦ ਲੈ ਕੇ ਆਏ ਹਾਂ।
ਅੱਛਾ, ਉਸ ਟਾਈਮ ਨਹੀਂ ਪਤਾ ਲੱਗਿਆ ਵੀ ਸੱਪ ਨੇ ਡੰਗ ਲਿਆ।
ਹਾਂਜੀ।
ਸੁੱਤੇ ਕਿੱਥੇ ਸੀ, ਥੱਲੇ?
ਨੀਚੇ ਬਸ ਬਿਸਤਰਾ ਵਿਛਾ ਕੇ ਸੌਂਦੇ ਸੀਗੇ।
ਕਿੱਥੋਂ ਦੇ ਰਹਿਣ ਵਾਲੇ ਹੋ ਖੰਨੇ 'ਚ?
ਖੰਨੇ ਅਸੀਂ ਇੱਧਰ ਗੁਰੂ ਤੇਗ ਬਹਾਦਰ ਨਗਰ ਤੋਂ ਰਹਿੰਦੇ ਹਾਂ।
ਐਡਰੈਸ ਕੀ ਹੈ ਘਰ?
ਐਡਰੈਸ ਤਾਂ ਇੰਨਾ ਪਤਾ ਨਹੀਂ ਹੈਗਾ ਮੈਨੂੰ, ਅਸੀਂ ਹੁਣ ਨਵੀਂ ਜਗ੍ਹਾ ਲਿੱਤਾ ਕਮਰਾ, ਉੱਥੇ ਦਾ ਐਡਰੈਸ ਪਤਾ ਨਹੀਂ ਸਾਨੂੰ।
ਅ, ਅੱਜ ਸਾਡੇ ਕੋਲ ਐਮਰਜੈਂਸੀ ਦੇ ਵਿੱਚ ਇੱਕ ਬੱਚਾ ਆਇਆ ਤੇਰਾਂ ਸਾਲ ਦਾ, ਨਿਤਿਕਾ ਨਾਮ ਦਾ। ਉਹਦੇ ਘਰਦਿਆਂ ਨੇ ਜੋ ਸਾਨੂੰ ਦੱਸਿਆ ਕਿ ਐਮਰਜੈਂਸੀ ਕਿ ਉਹਨੂੰ ਸੱਪ ਨੇ ਡੰਗਿਆ ਹੈਗਾ ਘਰ। ਸੱਪ ਵੀ ਉਹਨਾਂ ਨੇ ਦੇਖਿਆ ਹੈਗਾ, ਮਤਲਬ ਉਹਦੇ ਕਮਰੇ ਦੇ ਵਿੱਚੋਂ ਨਿਕਲਦਾ ਬੱਚੇ ਦੇ, ਔਰ ਉਹਨਾਂ ਨੇ ਸਾਨੂੰ ਵੀ ਦਿਖਾਈ ਹੈ ਸੱਪ ਦੀ ਫੋਟੋ, ਔਰ ਉਹਦੀ ਬਾਡੀ ਦੇ ਉੱਪਰ ਬੱਚੇ ਦੇ ਸਨੇਕ ਬਾਈਟ ਦੇ ਮਾਰਕਸ ਵੀ ਹੈਗੇ ਆ ਉਹਦੇ ਬੈਕ ਸਾਈਡ ਤੇ। ਬੱਚਾ ਸਾਡੇ ਕੋਲੇ ਕਾਫੀ ਸਿਕ ਕੰਡੀਸ਼ਨ ਦੇ ਵਿੱਚ ਆਇਆ ਸੀ, ਅਨਕੌਂਸ਼ੀਅਸ ਸੀ ਬੱਚਾ ਬਿਲਕੁਲ, ਕੁਛ ਕੋਈ ਰਿਸਪੌਂਡ, ਬੀਪੀ ਪਲਸ ਉਹਦਾ ਲੋ ਸੀ, ਅਨਕੌਂਸ਼ੀਅਸ ਕੰਡੀਸ਼ਨ ਦੇ ਵਿੱਚ ਆਇਆ ਸੀ ਬੱਚਾ, ਗੈਸਪਿੰਗ ਸਟੇਟ ਦੇ ਵਿੱਚ। ਆਪਾਂ ਉਹਨਾਂ ਨੂੰ ਸਾਰਾ ਫਰਸਟ ਏਡ ਦਿੱਤੀ ਇੱਥੇ ਐਮਰਜੈਂਸੀ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਬਣਾ ਦਿੱਤਾ ਸੀ ਆਪਾਂ ਬੱਤੀ ਦਾ, ਪਰ ਉਹ ਉਹਨੇ ਨੂੰ ਉਹਨਾਂ ਬੱਚਾ ਨਹੀਂ ਉਸ ਕੰਡੀਸ਼ਨ ਦੇ ਵਿੱਚ ਸੀਗਾ ਵੀ ਉਹ ਕਾਲ ਹੀ ਕਰ ਰਹੇ ਸੀ ਹਲੇ ਐਂਬੂਲੈਂਸ ਨੂੰ, ਉਹਨੇ ਨੂੰ ਬੱਚਾ ਐਕਸਪਾਇਰ ਕਰ ਗਿਆ। ਬੱਚੇ ਦੀ ਹਾਲਤ ਖਰਾਬ ਸੀਗੀ। ਫਸਟ ਏਡ ਦੇਖੋ, ਜਿਵੇਂ ਅੱਜ ਤਾਂ ਆਪਾਂ ਦੇਖਦੇ ਹਾਂ ਵੀ ਮੌਨਸੂਨ ਦਾ ਮੌਸਮ ਚੱਲ ਰਿਹਾ, ਬਰਸਾਤਾਂ ਹੋ ਰਹੀਆਂ, ਤਾਂ ਇਹ ਮੌਸਮ ਦੇ ਵਿੱਚ ਇਹ ਜਿਹੜੇ ਸੱਪ ਵਗੈਰਾ ਜੀਵ ਜੰਤੂ ਹੁੰਦੇ ਆ ਬਾਹਰ ਆ ਜਾਂਦੇ ਆ ਹਨਾ। ਤਾਂ ਆਪਾਂ ਨੂੰ ਆਪਣੀ, ਮੈਂ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਣੇ ਘਰਾਂ ਦੇ ਜਿਹੜੇ ਦਰਵਾਜ਼ੇ ਹੈ, ਖਿੜਕੀਆਂ ਹੈ, ਉਹਨਾਂ ਨੂੰ ਬੰਦ ਕਰਕੇ ਰੱਖੋ ਚੰਗੀ ਤਰ੍ਹਾਂ। ਜਿੱਥੇ ਵੀ ਕੋਈ ਉਹਨਾਂ ਨੂੰ ਸੁਰਾਖ, ਉਹਨੂੰ ਚੰਗੀ ਤਰ੍ਹਾਂ ਬੰਦ ਕਰਕੇ ਰੱਖੋ। ਡੇ ਟਾਈਮ ਆਪਣੇ ਬੈੱਡ ਸਾਈਡ ਜਿਹੜੇ ਆਪਣੇ ਘਰਾਂ ਦੀ ਖਿੜਕੀਆਂ ਦੇ ਖੂੰਜੇ, ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕਰੋ ਵੀ ਕਾਰਨਰਸ ਨੂੰ ਕੋਈ ਜੀਵ ਜੰਤ ਤਾਂ ਨਹੀਂ ਬੈਠਾ। ਦਿਨ ਦੇ ਟਾਈਮ ਕਈ ਵਾਰ ਇਹ ਸੱਪ ਵਗੈਰਾ ਕਮਰਿਆਂ ਦੇ ਅੰਦਰ ਵੜ ਕੇ ਬੈਠ ਜਾਂਦੇ ਆ। ਜਿਵੇਂ ਹੁਣ ਅੱਜ ਕੱਲ੍ਹ ਏਸੀ ਵਗੈਰਾ ਚੱਲਦੇ ਆ ਘਰਾਂ ਦੇ ਵਿੱਚ, ਠੰਡਕ ਵਾਲੇ ਜਗ੍ਹਾ ਦੇ ਵਿੱਚ ਇਹ ਜ਼ਿਆਦਾ ਆਉਂਦੇ ਆ, ਇਹ ਵਾਲੇ ਅੰਦਰ ਆ ਕੇ ਬੈਠ ਜਾਂਦੇ ਆ, ਤੇ ਨਾਈਟ ਦੇ ਟਾਈਮ ਜਦੋਂ ਆਪਾਂ ਸੋ ਰਹੇ ਆ ਤਾਂ ਉਦੋਂ ਹੀ ਇਹ ਬਾਈਟ ਕਰਦੇ ਆ। ਨੋਕਟਰਨਲਸ ਹੁੰਦੇ ਆ ਕੁਝ ਸਨੇਕਸ ਜਿਹੜੇ ਹੈ। ਹਾਂਜੀ, ਇਹ ਕਿਉਂਕਿ ਉਹਨਾਂ ਨੇ ਕਾਫੀ ਘਰ ਜੋ ਉਹਨਾਂ ਨੇ ਦੱਸਿਆ ਕਿ ਬੱਚੇ ਨੂੰ ਨਾ ਤਿੰਨ ਵਜੇ ਬਾਈਟ ਕੀਤਾ, ਜੋ ਉਹਨਾਂ ਨੇ ਸੱਪ ਨੂੰ ਮਾਰਿਆ ਘਰੇ ਚਾਰ ਵਜੇ ਦੱਸਿਆ ਉਹਨਾਂ ਨੇ ਸਾਨੂੰ ਵੀ ਚਾਰ ਕੁ ਵਜੇ ਉਹਨਾਂ ਨੇ ਸੱਪ ਨੂੰ ਮਾਰਿਆ ਹੈਗਾ, ਤੇ ਉਸ ਤੋਂ ਬਾਅਦ ਉਹ ਘਰ ਲੈ ਕੇ ਬੈਠੇ ਰਹੇ ਬੱਚੇ ਨੂੰ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਬੱਚਾ ਸੋ ਰਿਹਾ ਸੀ ਉਹਨਾਂ ਦਾ ਘਰ ਦੇ ਵਿੱਚ। ਸਾਡੇ ਕੋਲੇ ਉਹ ਪਹੁੰਚਿਆ ਲੈ ਕੇ ਨੌ ਵਜੇ ਦੇ ਕਰੀਬ ਪੇਸ਼ੈਂਟ ਸਾਡੇ ਕੋਲ ਆਇਆ ਐਮਰਜੈਂਸੀ ਦੇ ਵਿੱਚ। ਤੁਸੀਂ ਦੇਖੋ ਤਿੰਨ ਵਜੇ ਦਾ ਬਾਈਟ ਹੋਇਆ ਹੋਇਆ ਤਾਂ ਕਿੰਨੇ ਘੰਟੇ ਉਹਨਾਂ ਨੇ ਡਿਲੇ ਕਰ ਦਿੱਤਾ, ਚਾਰ ਤੋਂ ਛੇ ਘੰਟੇ ਦਾ ਡਿਲੇ ਹੋ ਗਿਆ। ਉਹਦੇ ਨਾਲ ਜਿਹੜੀ ਉਹਦੀ ਜ਼ਹਿਰ ਸੀ ਸੱਪ ਦੀ, ਉਹ ਬੱਚੇ ਨੂੰ ਚੜ੍ਹ ਗਈ। ਸਾਡੇ ਕੋਲ ਤੇ ਪੂਰੀ ਸਿੱਕ ਕੰਡੀਸ਼ਨ ਦੇ ਵਿੱਚ ਆਇਆ ਬੱਚਾ।